ਮਤਦਾਨ ਮੇਰਾ ਹੈ ਅਧਿਕਾਰ, ਮੇਰੀ ਵੋਟ ਬਦਲ ਸਕਦੀ ਹੈ ਸਰਕਾਰ। ਸੋ ਸਟੂਡੈਂਟ, ਤੁਹਾਡਾ ਸਾਰਿਆਂ ਦਾ ਇੱਕ ਵਾਰ ਫਿਰ ਤੋਂ ਤੁਹਾਡੇ ਆਪਣੇ YouTube channel MSW Study for Job ਦੇ ਵਿੱਚ ਮੈਂ ਮਨਪ੍ਰੀਤ ਕੌਰ ਹਾਰਦਿਕ ਸਵਾਗਤ ਕਰਦੀ ਹਾਂ। ਜਿਵੇਂ ਕਿ ਤੁਹਾਨੂੰ ਪਤਾ ਹੈ, ਪੋਲੀਟੀ ਦੀਆਂ ਕਲਾਸਾਂ ਤੁਸੀਂ ਲਗਾਉਂਦੇ ਹੋ, 13 ਸੀਟਾਂ ਲੋਕ ਸਭਾ ਦੀਆਂ ਪੰਜਾਬ ਵਿੱਚੋਂ ਜਾਂਦੀਆਂ। ਸੋ ਸਟੂਡੈਂਟ, ਤੁਸੀਂ ਸਾਰੇ ਜਿਨ੍ਹਾਂ ਦਾ ਵੀ ਉਮਰ 18 ਸਾਲ ਦੀ ਹੋ ਗਈ ਹੈ, ਠੀਕ ਹੈ, ਜਾਂ 18 ਸਾਲ ਤੋਂ ਵੱਧ ਹੈ, ਵੋਟ ਬਣ ਚੁੱਕੀ ਹੈ, ਕਿਸੇ ਵੀ ਹਾਲਾਤ ਦੇ ਵਿੱਚ ਆਪਣੀ ਵੋਟ ਜ਼ਰੂਰ ਪਾਓ। ਸੂਝਵਾਨ ਹੋ, ਨਾਗਰਿਕ ਭਾਰਤ, ਆਜ਼ਾਦ ਭਾਰਤ ਦੇ ਨਾਗਰਿਕ ਹੋ, ਆਪਣੀ ਵੋਟ ਦਾ ਜਿਹੜਾ ਤੁਹਾਨੂੰ ਅਧਿਕਾਰ ਮਿਲਿਆ, ਇਸ ਦੀ ਵਰਤੋਂ ਜ਼ਰੂਰ ਕਰੋ, ਠੀਕ ਹੈ। 1 ਜੂਨ ਨੂੰ ਜਿਹੜੀ ਵੋਟ ਜ਼ਰੂਰ ਪਾਓ ਤੇ ਸਰਕਾਰ ਬਦਲਣ ਦੀ ਕੋਸ਼ਿਸ਼ ਕਰੋ ਤੇ ਉਹ ਸਰਕਾਰ ਬਦਲੋ ਜੋ ਤੁਹਾਡੇ ਸੁਪਨਿਆਂ ਤੇ ਖਰੀ ਉਤਰੇ, ਠੀਕ ਹੈ। ਘਰਾਂ ਘਰਾਂ ਦੇ ਵਿੱਚ ਜੋ ਵੋਟਾਂ ਮੰਗਣ ਆਉਂਦੇ ਸੀ, ਉਹਨਾਂ ਦੇ ਅੱਗੇ ਤੁਸੀਂ ਆਪਣੀਆਂ ਮੰਗਾਂ ਰੱਖ ਸਕਦੇ ਹੋ ਕਿ ਅਸੀਂ ਪੜ੍ਹ ਲਿਖ ਕੇ ਵੀ ਬੇਰੁਜ਼ਗਾਰ ਕਿਉਂ ਹੈ। ਹਰ ਇੱਕ ਸਰਕਾਰ ਆਉਂਦੀ ਹੈ, ਸਾਡੀ ਵੀ ਸੁਣੀ ਜਾਵੇ। ਸੋ ਸਟੂਡੈਂਟ, ਜ਼ਰੂਰ ਵੋਟ ਦਾ ਅਧਿਕਾਰ ਜਿਹੜਾ ਵਰਤੋਂ, ਮਤਦਾਨ ਕਰੋ। Thank you so much.